ਉਹ ਦੇਖੋ, ਇੱਥੇ ਅਸੀਂ ਰੁਕੇ ਆ ਵਿਊ ਦੇਖਣ ਵਾਸਤੇ। ਉੱਥੇ ਬਰਫ਼ ਵਾਲੇ ਪਹਾੜ ਨੇ, ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗ ਰਹੇ ਨੇ। ਉਹ ਦੇਖੋ ਇੱਕ ਉੱਧਰ। ਤੇ ਧਨੌਲਟੀ ਹਾਲੇ 23 ਕਿਲੋਮੀਟਰ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਆਏ ਹੋਏ ਹੈਗੇ ਦੇਹਰਾਦੂਨ ਤੇ ਅਸੀਂ ਆਏ ਸੀਗੇ ਆਪਣੀ ਹੁਣ ਮਾਸੀ ਜੀ ਦੇ ਘਰੇ। ਅਸੀਂ 1 ਤਰੀਕ ਤੱਕ ਜਿਹੜਾ ਹੈਗਾ ਅਸੀਂ ਉਰੇ ਹੀ ਹੈਗੇ ਆ। ਇੱਕ ਹੋਰ ਸਪੈਸ਼ਲ ਦਿਨ ਹੈ, ਸਪੈਸ਼ਲ ਵੀ ਹੈ ਤੇ ਉਦਾਸੀ ਜਿਹੇ ਵਾਲਾ ਦਿਨ ਵੀ ਹੈਗਾ। ਤੇ ਅੱਜ ਜਿਹੜਾ ਹੈਗਾ 31 December ਤੇ ਉਹ ਹੈ ਨਾ 2024 ਦਾ ਜਿਹੜਾ ਹੈਗਾ ਲਾਸਟ ਡੇ ਹੈਗਾ ਤੇ ਇਸ ਤੋਂ ਬਾਅਦ ਜਿਹੜਾ ਹੈਗਾ 2025 ਜਿਹੜਾ ਸਟਾਰਟ ਹੋ ਜਾਊਗਾ। 2024 ਦਾ ਖਤਮ ਹੋਣ ਦਾ ਗਮ ਵੀ ਹੈ ਤੇ 2025 ਦੀ ਖੁਸ਼ੀ ਵੀ ਹੈ ਕਿ ਉਹ ਆਉਣ ਵਾਲਾ ਸਾਲ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਸਾਡਾ ਵਧੀਆ ਜਾਵੇ, ਖੁਸ਼ੀਆਂ ਨਾਲ ਭਰਿਆ, ਸਾਰਿਆਂ ਦਾ ਵਧੀਆ ਜਾਵੇ। ਜਿਹੜਾ ਵੀ ਮੇਰੇ vlog ਦੇਖ ਰਹੇ ਨੇ, ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਦਾ ਵੀ ਵਧੀਆ ਜਾਵੇ। ਮਾਮੂ ਹੋਰੀ ਕਹਿ ਰਹੇ ਸੀਗੇ ਕਿ ਅੱਜ ਲਾਸਟ ਡੇ ਹੈ, ਇਸ ਕਰਕੇ ਆਪਾਂ ਇਹਨੂੰ ਇੰਜੋਏ ਕਰਦੇ ਹੈਗੇ। ਤੇ ਅੱਜ ਅਸੀਂ ਸਾਰੇ ਚੱਲੇ ਹੈਗੇ ਧਨੌਲਟੀ ਜਾਂ ਮਨਸੂਰੀ, ਦੇਖਦੇ ਹਾਂ ਕਿੱਥੇ ਤੱਕ ਜਾਂਦੇ ਹੈਗੇ ਅਸੀਂ। ਤੇ ਅਸੀਂ ਪਹਾੜਾਂ 'ਚ ਜਿਹੜਾ ਹੈਗਾ ਘੁੰਮ ਕੇ ਆਉਂਦੇ। ਤੇ ਤੁਸੀਂ ਸਾਰੇ ਜੁੜੇ ਰਹੋ ਸਾਡੇ ਨਾਲ। ਤੇ ਮੈਂ ਹੁਣ ਤੁਹਾਨੂੰ ਦਿਖਾਉਂਦੀ ਹਾਂ ਅੰਦਰ ਦਾ ਮਾਹੌਲ ਕੀ ਚੱਲ ਰਿਹਾ ਅੰਦਰ। ਤੇ ਨਾ ਇੱਕ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣੀ ਹੈ ਕਿ ਸਾਡੇ ਫੋਨ 'ਚ ਨਾ ਇੰਨੀ ਪ੍ਰੋਬਲਮ ਆ ਰਹੀ ਹੈ ਨਾ ਕਿ ਮੈਂ ਵੀਡੀਓ ਸ਼ਾਰਟ ਜਿਹੜੇ ਹੈਗੇ ਬਣਾ ਹੀ ਨਹੀਂ ਪਾ ਰਹੀ, ਕਿਉਂਕਿ ਨਾ ਇਹ ਫੋਨ ਜਿਵੇਂ ਮੰਨ ਲਓ 60% ਬੈਟਰੀ ਹੈ, ਫਿਰ ਵੀ ਸਵਿਚ ਆਫ ਹੋ ਰਿਹਾ, ਪਤਾ ਨਹੀਂ ਕਿਉਂ ਹੈ ਨਾ। ਜਿੰਨੀ ਮਰਜ਼ੀ ਬੈਟਰੀ ਹੋਵੇ ਸਵਿਚ ਆਫ ਹੋ ਜਾਂਦਾ। ਜਿਵੇਂ ਹੁਣ ਮੈਂ 2 ਕੁ ਮਿੰਟਾਂ ਗੱਲ ਕਰ ਰਹੀ ਹਾਂ ਨਾ, ਹੁਣੀ ਇਹ ਸਵਿਚ ਆਫ ਹੋ ਗਿਆ ਸੀ। ਇਸ ਕਰਕੇ ਮੈਂ ਅੰਦਰ ਗਈ ਹਾਂ ਚਾਰਜ ਲਾ ਕੇ। ਜਦੋਂ ਆਪਾਂ ਚਾਰਜ ਲਾਉਂਦੇ ਹਾਂ ਫਿਰ ਇਹਦੀ ਸਿੱਧਾ ਹੀ ਬੈਟਰੀ ਜਿਹੜੀ 51 ਹੋ ਜਾਂਦੀ ਹੈ। ਇਸ ਕਰਕੇ ਪਤਾ ਨਹੀਂ ਕੀ ਦਿੱਕਤ ਆ ਰਹੀ ਹੈ। ਜੇ ਤੁਹਾਨੂੰ ਪਤਾ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ।
ਹੂੰ,
ਹਾਂ,
ਆ ਪੀ ਲੈ ਏਦਾਂ। ਹਾਂ ਮੰਮੀ, ਚੰਗਾ।
ਚਾਰਜਰ ਰੱਖ ਲਓ ਜੇਬ 'ਚ ਪਾ ਕੇ।
ਹਾਂ।
ਮੰਮਾ ਵੀ ਲੋਲੀਪੌਪ ਖਾ ਰਹੇ।
ਹੋਰ ਕਿਆ, ਮੇਰਾ ਮੂੰਹ ਨਹੀਂ ਹੈ।
ਸਾਰੇ ਤਿਆਰ ਹੋ ਗਏ ਨੇ, ਚੱਲੋ ਬਈ ਹੁਣ।
ਚਲੋ
ਚਲੋ ਪਾਪਾ ਹੁਣ।
ਚਲ ਆ।
ਗਾਇਸ, ਇਹ ਹੈ ਡੁੱਗੂ ਬਈ।
ਚਲੀਏ।
ਯੈਸ।
ਆ ਟੋਪੀਆਂ ਰੱਖ ਲਓ, ਉੱਥੇ ਲੋੜ ਪੈਣੀ ਹੈ, ਹਜੇ ਤਾਂ ਨਹੀਂ ਪਈਆਂ, ਉੱਥੇ ਠੰਡ ਹੋਣੀ ਹੈ।
ਓਕੇ।
ਹਾਂ, ਉੱਥੇ ਪਿੱਛੇ ਹੀ ਰੱਖ ਲਈ ਹੱਥ ਦੇ।
ਨਾਨੀ ਤਿਆਰ ਹੋ?
ਨਾਨੀ ਯਾਰ।
ਕਿਆ ਜਿੱਲੀ
ਬੁਲਾ ਲਾ ਪਾਪਾ ਨੂੰ ਥੋੜਾ ਆ ਜਾਓ। ਸਾਵੇ ਫੁੱਫੂ ਨੂੰ ਕਿਹਾ ਆ ਜਾਓ।
ਆਉਂਦੇ ਨੇ।
ਕਰ ਦੇਵਾਂ? ਚੱਲ ਅਨਮੋਲ ਬੈਠ, ਆ ਜਾ।
ਬੈਠੋ। ਤੇ ਅੱਜ ਬੰਨਿਆ ਪਾਪਾ ਨੇ ਪਟਕਾ, ਦੇਖੋ ਕਿੰਨਾ ਵਧੀਆ ਲੱਗ ਰਿਹਾ।
ਵਧੀਆ ਲੱਗਦਾ ਨਾ ਜੱਚਦਾ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਨਮੋਲ ਦਾ ਚੈਨਲ ਆ ਜਿਹੜਾ, ਇਹਨੂੰ ਸਪੋਰਟ ਕਰੋ।
ਵੱਧ ਤੋਂ ਵੱਧ।
ਚਲੋ ਬੈਠੋ, ਆਈ ਬੰਨਿਆ ਕਰੋ, ਵਧੀਆ ਲੱਗਦਾ।
ਚਲੋ।
ਚਲੋ।
ਚਲੋ ਬਈ ਬੈਠੋ, ਮੈਂ ਤਾਂ ਉਧਰ ਦੀ ਬੈਠੂੰਗੀ, ਤੁਸੀਂ ਬੈਠੋ।
ਚਲੋ। ਖੜਾ ਇਹ।
ਜਲਦੀ ਕਰੋ, we are also very late. 7 ਵਜੇ ਦਾ ਪ੍ਰੋਗਰਾਮ ਸੀ, 11 ਵੱਜ ਗਏ। ਆਈ ਹੁੰਦਾ ਫੈਮਿਲੀ 'ਚ। ਓ ਥੋੜਾ ਅੱਗੇ ਹੋਵੋ, ਮੈਨੂੰ ਤਾਂ ਬਿਠਾ।
ਸਾਡੀ Vlogger ਤਾਂ ਰਹਿ ਗਈ।
ਆਇਆ ਡੁੱਗੂ, ਚਲੀਏ।
ਆਇਆ ਚੱਲ ਨਾਲ ਸਾਡੇ।
ਆਨਲਾਈਨ।
ਇਹ ਜਾਤਾ ਹੀ ਨਹੀਂ।
ਲੱਤ ਦੇਖਣ ਬੜਾ ਲੰਬਾ ਸਫਰ।
ਡੁੱਗੂ ਆਜਾ।
ਓਏ, ਤੂੰ ਮੇਰੇ ਬੂਟ ਨਾ ਸਾਰੇ ਲੱਗ ਜੂ।
ਓ
ਹਾਂ ਭੈਣ
ਚਲੀਏ ਬਈ, ਬਾਹਰ ਚੁੰਨੀ ਤਾਂ ਨਹੀਂ ਆ।
ਇਹ ਕਿੰਨਾ ਟਾਈਮ
ਚਲੀਏ।
ਚੱਲ।
ਚਲੀਏ।
ਮਾਸੀ ਮਾਮੀ ਕਹੀ ਜਾਂਦਾ ਬਾਏ।
ਮੰਮੀ ਚੱਲੀਏ, ਬਾਈ ਬੀਬੀ ਚੱਲੀਏ।
ਨਹੀਂ, ਮੈਂ ਤਾਂ ਪਾਉਂਗੀ, ਬਣਾਤਾ ਹੁਣ ਤੁਹਾਡੀ ਵੀਡੀਓ। ਅਸੀਂ ਰੁਕਿਆ ਪੈਟਰੋਲ ਪੰਪ ਤੇ ਗੱਡੀ 'ਚ ਤੇਲ ਪਵਾਉਣ ਵਾਸਤੇ, ਹਨਾ, ਤਾਂ ਕਿ ਆਪਾਂ ਨੂੰ ਕੋਈ ਰੁਕਾਵਟ ਨਾ ਆਵੇ, ਆਪਣੇ ਵਧੀਆ ਸਫ਼ਰ ਇੰਜੋਏ ਕਰੀਏ, ਹੈ ਨਾ ਸੋਵੀ? Yes yes. Mussoorie 11 kilometre ਰਹਿ ਗਏ, ਹਨਾ।
ਆ ਵੀ ਖਰਾਬ ਕਰਨਾ
ਮਜ਼ਾ ਆ ਰਿਹਾ ਸਭੀ?
ਆਹੀ ਰੋਕਦਾ ਤੈਨੂੰ।
ਸਿੱਧੀ ਬੈ ਪਹਿਲਾਂ ਤੇਰੇ ਖਰਗੋਸ਼ ਦੇ ਕੰਨ ਮੇਰੇ ਚ ਵੀ ਜਾਂਦੇ। ਕੀ ਹੋ ਗਿਆ, ਕੋਟ ਪਾਉਣਾ ਸਿੱਧੂ ਨੇ?
ਹੋਰ ਉਹਨੇ ਲਹਾਤਾ ਸੀ ਨਾ, ਮੈਂ ਕਿਹਾ ਚਲ ਉੱਥੇ ਠੰਡਾ ਹੋਊਗਾ।
ਅੱਛਾ, ਤੇ ਹੁਣ ਅਸੀਂ ਆ ਗਏ ਮਨਸੂਰੀ ਤੇ ਅਸੀਂ ਇੱਥੇ ਉਤਰੇ ਆਂਗੇ ਇੱਕ ਜਗ੍ਹਾ ਜਾਣ ਵਾਸਤੇ, ਤੁਹਾਡਾ ਵਿਊ ਦੇਖਣ। ਫੋਨ 'ਚ ਮਤਲਬ ਇੰਨਾ ਹਨਾ ਘੱਟ ਆਉਂਦਾ, ਪਰ ਦੇਖਣ 'ਚ ਅਸਲੀ 'ਚ ਬਹੁਤ ਵਧੀਆ ਲੱਗਦਾ ਨਾ।
ਲਗਾ ਦੇ ਸੋਨੂ, ਲੋਕ ਲਾ ਦੇ ਸੋਨੂ।
ਬੋਰਡ ਹੀ ਉੱਪਰਲਾ ਫਟਿਆ ਹੋਇਆ। ਚਲ ਸਨਮੁਖ, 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 ਸਨਮੁਖ ਕਰੀ ਫਿਰ ਤਾਂ।
ਇਹ ਤੋੜਿਆ ਨਾ ਕਿੱਦਾਂ ਲਤੜਦੇ ਨਾਲ ਹੀ।
ਸਨਮੁਖ, ਆ ਦੇਖ ਆਦਰ ਕਰ ਕਰ।
ਹੁੰਦਾ ਨਹੀਂ ਆ।
ਕਿਵੇਂ ਆ ਢਲਾਨ ਜੀ ਬਣੀ ਹੋਈ ਹੈ, ਦੇਖੋ ਐ ਇਧਰੋਂ ਸਾਰਾ ਵਿਊ ਹੈ। ਇਹ ਤਾਂ ਹਲੇ ਨਾ ਬ੍ਰੇਕਾਂ ਲਾ ਲਾ ਕੇ ਤੁਰਨਾ ਪੈਂਦਾ, ਨਹੀਂ ਤਾਂ ਬੰਦਾ ਰੁੜਦਾ ਹੀ ਜਾਵੇ ਥੱਲੇ ਨੂੰ। ਇੰਨੀ ਉਹ ਢਲਾਨ ਜੀ ਦੇਖੋ ਥੱਲੇ। ਨਾਨੀ, ਆਰਾਮ ਨਾਲ, ਆਰਾਮ ਆਰਾਮ ਨਾਲ। ਇਹ ਦੇਖੋ, ਸਕੂਲ ਬਣਿਆ ਹੋਇਆ, ਹਿੱਲ ਬਰਡ ਸਕੂਲ।
ਇੱਧਰ ਬਸ ਮੈਨੂੰ ਇੱਧਰ ਆ।
ਸਾਹ ਬਾਹਰ ਨੂੰ ਆਉਣ ਵਾਲੇ ਹੋ ਗਏ।
ਥੱਕ ਗਈ ਨਾਨੀ ਦਾ।
ਉਹ ਚੜਾਈ ਤਾਂ ਦੇਖ ਲਓ, ਇੰਨੇ ਕੁ ਚ ਇੱਥੋਂ ਉੱਥੇ ਬਸ।
ਜਿਹਨੇ weight loss ਕਰਨਾ ਨਾ, ਇੱਥੇ ਆ ਜੇ, 10 ਗੇੜੇ ਲਾ ਦੇ ਆਪਣਾ।
ਗਾਇਬ ਹੀ ਹੋ ਜੂ, weight loss ਕਾਹਦਾ ਹੋਊਗਾ?
ਸਾਰਿਆਂ ਨੇ ਕਹਿਣਾ।
ਸਾਵੀ ਤਾਂ ਥੱਕੀ ਨਹੀਂ?
ਥੱਕ।
ਹਾਂ, ਕਿੰਨੀ ਜ਼ਿਆਦਾ ਚੜਾਈ ਸੀ ਨਾ, ਸਾਹ ਬਾਹਰ ਆ ਗਏ ਨਾ ਆਪਣੇ।
ਪਾਣੀ ਪੀਣਾ।
ਹੈ?
ਪਾਣੀ।
ਉਹ ਬਰਫ਼ ਵਾਲੇ ਪਹਾੜ ਹੁਣ ਹੀ ਆਣਗੇ, ਦੇਖਿਓ। ਤਾਂ ਹੀ ਹੁਣ ਠੰਡੀ ਹਵਾ ਆਉਣੀ ਸ਼ੁਰੂ ਹੋਈ ਹੈ ਤੇ ਕਿੰਨੀ ਨਾ ਬਸ ਪੀ ਲੈ, ਤੂੰ ਪੀ ਲੈ। ਆਪਾਂ ਬਸ ਧਨੌਲਟੀ ਪਹੁੰਚਣ ਵਾਲੇ, 23 ਕਿਲੋਮੀਟਰ ਰਹਿ ਗਿਆ ਧਨੌਲਟੀ।
ਪਤਾ ਨਹੀਂ।
ਹਾਂ, ਹੁਣੀ ਪਿੱਛੇ ਬੋਰਡ ਆਇਆ ਸੀ। 23, 23 ਰਹਿ ਗਏ। ਚੰਬਾ 50। ਪਿਛਲੀ ਵਾਰੀ ਉਰੇ ਆਏ ਸੀ ਉਦੋਂ ਕਿੰਨੀ ਧੁੰਦ ਸੀਗੀ ਨਾ, ਤਾਂ ਇੰਨੀ ਠੰਡ।
ਹੁਣ ਗਰਮੀ ਆਊਗੀ।
ਹੁਣ ਥੋੜੇ ਇੱਥੇ ਉਲਟੀ ਚੱਲਦਾ ਮੈਨੂੰ ਲੱਗਦਾ, ਗਰਮੀਆਂ 'ਚ ਸਰਦੀ, ਸਰਦੀਆਂ 'ਚ ਗਰਮੀ।
ਬਾਹਰ ਤਾਂ ਠੰਡਾ ਹੈ ਜੇ, ਧੁੱਪ ਨਿਕਲੀ ਹੋਈ ਹੈ ਦੇਖ।
ਧੁੱਪ ਨਾਲ ਵੀ ਫਰਕ ਪੈਂਦਾ, ਸ਼ਾਮ ਨੂੰ ਠੰਡਾ ਹੋ ਜਾਂਦਾ ਹੈ। ਠੰਡ ਤਾਂ ਹੈਗੀ ਆ, ਬਾਹਰ ਹੱਥ ਕੱਢ ਕੇ ਫਿਰ ਠੰਡ ਲੱਗਦੀ ਹੈ, ਅੰਦਰ ਉਹ ਫਿਰ ਗਰਮੀ ਲੱਗਦੀ।
ਅਸੀਂ ਉਦੋਂ ਸ਼ਾਮ ਨੂੰ ਆਏ ਸੀ।
ਹਾਂ, ਆਪਾਂ ਉਦੋਂ ਸ਼ਾਮ ਨੂੰ ਆਏ ਸੀ। ਆਪਾਂ ਉਰੇ ਸ਼ਾਰਟ ਬਣਾਈ ਸੀ। ਇੱਧਰ ਆ ਤੂੰ, ਵਿੱਚ ਤਾਂ ਆਉਂਦੀ ਨੀ। ਪਰ ਇੱਥੋਂ ਦਾ ਵਿਊ ਬਹੁਤ ਵਧੀਆ ਆ ਰਿਹਾ ਦੇਖ। ਅਸੀਂ ਸਾਰੇ ਪੈਕਟ ਪੂਕਟ ਖਾ ਕੇ ਇਹਦੇ ਵਿੱਚ ਥੁੰਨੀ ਜਾਂਦੇ ਆ ਮੂਰੇ ਸੀਟ ਦੀ ਜਿੱਪ 'ਚ। ਆ ਦੇਖੋ ਸਾਡੇ ਕੰਮ ਹਲੇ ਤਾਂ ਅੰਦਰ ਹੋਰ ਨਹੀਂ, ਇਹਨਾਂ ਨੇ ਸੁੱਟਣਾ ਆਇਆ ਸੀ ਕਿਸੇ ਟਿਕਾਣੇ ਵਾਲੀ ਜਗ੍ਹਾ ਤੇ। ਉਹ ਵੀ ਉਹਦੇ ਉਹਦੇ ਥੱਲੇ ਬੱਦਲ 'ਚ ਡੁੱਬੇ ਹੋਏ, ਡੁੱਬੇ ਹੋਏ।
ਕਿੱਥੇ ਕਿੱਥੇ ਕੀ ਕੀ ਬਣਾਇਆ ਨਾ ਰੱਬ ਨੇ।
ਇਹ ਹਲੇ 5 ਕਿਲੋਮੀਟਰ ਰਹਿ ਗਿਆ ਬਸ ਸਿਰਫ।
ਉਹ ਮੰਮੀ ਦੀ ਖਿੱਚਦੇ ਚਾਬੀ ਨਾਲ।
ਤੇ ਉਹ ਸੀ ਬਰਫ਼ ਵਾਲਾ ਪਹਾੜ।
ਇੱਥੇ ਖੜੀ ਹੋ।
ਇੱਧਰ ਗਏ। ਉੱਤਰ ਜੋ ਬਾਹਰ। ਹੋਈ, ਕਿੰਨੀ ਠੰਡ ਲੱਗ ਰਹੀ ਹੈ। ਉਹ ਦੇਖੋ ਬਰਫ਼ ਵਾਲੇ ਪਹਾੜ, ਇੱਥੇ ਸਾਫ਼ ਨਹੀਂ ਆਉਂਦਾ। ਉਹ ਦੇਖੋ, ਇੱਥੇ ਅਸੀਂ ਰੁਕੇ ਆ ਵਿਊ ਦੇਖਣ ਵਾਸਤੇ, ਉੱਥੇ ਬਰਫ਼ ਵਾਲੇ ਪਹਾੜ ਨੇਗੇ। ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗ ਰਹੇ ਨੇ। ਉਹ ਦੇਖੋ ਇੱਕ ਉੱਧਰ। ਤੇ ਧਨੌਲਟੀ ਹਲੇ 23 ਕਿਲੋਮੀਟਰ ਹੈ।
ਤੇ ਗਾਇਜ਼, ਆ ਦੇਖੋ ਕਿੰਨਾ ਸੋਹਣਾ ਵਿਊ ਹੈ। ਬੱਦਲਾਂ ਦੇ ਵਿੱਚ ਜਿਹੜੇ ਹੈਗੇ ਆ ਮਾਊਂਟੇਨ ਹਨਾ ਆਏ ਡੁੱਬੇ ਪਏ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਨੇ।
ਨਹੀਂ, ਜਾਮ ਦੇ ਉਹ ਦੇਖੀ ਜਾਮ ਤਾਂ।
ਜਾਮ ਹੀ ਆ, ਗੱਡੀ ਆਏ ਜਾਂਦੀ ਆ ਕੀੜੀ ਵਾਂਗੂ, ਜਿਵੇਂ ਕੀੜੀਆਂ ਨੀ ਜਾਂਦੀਆਂ ਨੇ ਲਾਈਨਾਂ ਬਣਾ।
ਤੇ ਹੁਣ ਅਸੀਂ ਆਏ ਹੈਗੇ ਪੇਟ ਪੂਜਾ ਕਰਨ ਵਾਸਤੇ ਅਰਿਆਨਾ ਕੈਫੇ ਰੈਸਟਰੋ।
ਜਾ ਦੇਖ ਕੀ ਕਹਿੰਦਾ।
ਅਸੀਂ ਮੰਗਾ ਲਈ ਹੈਗੀ ਨਿਊਡਲ ਤੇ ਖਾਂਦੇ ਹਾਂ ਗਰਮਾ ਗਰਮ।
ਨਹੀਂ ਨਹੀਂ।
ਲੈ ਮੈਂ ਲਾ ਦੋ।
ਤੇ ਗਾਇਸ, ਜਿਵੇਂ ਕਿ ਤੁਸੀਂ ਹੁਣ ਦੇਖਿਆ ਕਿ ਕੱਲ੍ਹ ਨੂੰ ਅਸੀਂ ਕਿੰਨਾ ਜ਼ਿਆਦਾ ਜਿਹੜਾ ਹੈਗਾ ਮਜ਼ਾ ਕਰਕੇ ਆਏ ਸੀ। ਅਸੀਂ ਗਏ ਸੀ ਮਨਸੂਰੀ ਤੋਂ ਧਨੌਲਟੀ ਤੱਕ। ਕੱਲ੍ਹ ਜਿਹੜਾ ਹੈਗਾ ਅਸੀਂ ਬਹੁਤ ਜ਼ਿਆਦਾ ਥੱਕ ਗਏ ਸੀ ਰਾਤ ਨੂੰ, ਇਸ ਕਰਕੇ ਹੈ ਨਾ ਆ ਕੇ ਜਿਹੜਾ ਹੈਗਾ ਸੋ ਗਏ ਤੇ ਸਾਨੂੰ ਹਨੇਰਾ ਹੋ ਗਿਆ ਸੀ ਆਉਂਦੇ ਨੂੰ, 10 ਵਗੈਰਾ ਤਾਂ ਵੱਜ ਗਿਆ ਸੀ ਮੈਨੂੰ ਲੱਗਦਾ। ਤੇ ਅਸੀਂ ਬਹੁਤ ਜ਼ਿਆਦਾ ਥੱਕੇ ਹੋਏ ਸੀ, ਇਸ ਕਰਕੇ ਅਸੀਂ ਐਂ ਕੱਪੜੇ ਚੇਂਜ ਵਗੈਰਾ ਕਰਕੇ ਜਿਹੜਾ ਹੈਗਾ ਸੋ ਗਏ ਸੀ। ਇਸ ਕਰਕੇ ਮੈਂ ਕਿਹਾ ਚਲੋ ਸਵੇਰੇ vlog ਜਿਹੜਾ ਹੈਗਾ ਐਂਡ ਕਰ ਦੂੰ। ਤੇ ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ ਹੈਪੀ ਨਿਊ ਇਅਰ ਸਾਰਿਆਂ ਨੂੰ। ਸਾਰਿਆਂ ਦਾ ਇਹ ਜਿਹੜਾ ਨਵਾਂ ਸਾਲ ਹੈ ਬਹੁਤ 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 ਖੁਸ਼ੀਆਂ ਭਰਿਆ ਵਧੀਆ ਜਾਵੇ। ਮਿਲਦੇ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ ਟੇਕ ਕੇਅਰ ਹੈ, ਬਾਏ ਬਾਏ।